ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਹੈ ਜੀ ਸਵੇਰ ਦਾ ਟਾਈਮ, ਇੱਧਰ ਆਪਾਂ ਕਰ ਰਹੇ ਹਾਂ ਸੰਨੀ ਤੇ ਭੈਣ ਕਰ ਰਹੀ ਸੀ ਪੀਣਾ। ਅਸੀਂ ਕਣਕ ਧੋ ਕੇ ਨਾ ਬਾਅਦ ਚ ਝਾੜਨਾ ਲਾ ਦਿੰਦੇ ਹਾਂ ਕਣਕ ਨੂੰ, ਜਿਹੜਾ ਮਾੜਾ ਮੋਟਾ ਗੁੱਲੀ ਡੰਡਾ ਹੁੰਦਾ ਜਾਂ ਕੁਝ ਹੁੰਦਾ ਉਹ ਸਾਫ਼ ਹੋ ਜਾਂਦੀ ਹੈ ਸਾਰੀ, ਕਿਉਂਕਿ ਗੁੱਲੀ ਡੰਡਾ ਧੋਤੇ ਤੋਂ ਸਾਰਾ ਨਿਕਲਦਾ ਨਹੀਂ ਜੀ, ਰਹਿ ਜਾਂਦਾ ਮਾੜਾ ਮੋਟਾ ਵਿੱਚ। ਫਿਰ ਅਸੀਂ ਕਣਕ ਧੋ ਕੇ ਸਾਰਿਆਂ ਨੂੰ ਝਾੜਨਾ ਲਾ ਦਿੰਦੇ ਤੇ ਵਿੱਚ ਹੱਥ ਵੱਜ ਜਾਂਦਾ, ਨਾਲੇ ਕੁਝ ਹੁੰਦਾ ਤਾਂ ਪਤਾ ਲੱਗਦਾ, ਕਈ ਵਾਰ ਸੁੱਕਣੀ ਪਾਈ ਪਈ ਕਣਕ 'ਚ ਵੀ ਕੁਝ ਪੈ ਜਾਂਦਾ ਹੈ ਨਾ। ਤੇ ਮੱਝਾਂ ਆਪਾਂ ਨਵਾ ਧਵਾ ਕੇ ਸਵੇਰੇ ਹੀ ਅੰਦਰ ਕਰ ਦਿੰਦੇ। ਤੇ ਟਾਈਮ ਇੱਥੇ ਦਸ ਵਜੇ ਦਾ ਹੋ ਰਿਹਾ ਸੀ। ਦਸ ਵਜੇ ਅਸੀਂ ਅੰਦਰਲੇ ਸਾਰੇ ਕੰਮ ਕਰਕੇ ਸੰਨੀ ਕਰਨ ਲੱਗ ਰਹੇ ਹਾਂ। ਤੇ ਅੱਜ ਇੱਕ ਕਮੈਂਟ ਆਇਆ ਸੀਗਾ ਹਨਾ, ਕਹਿੰਦੇ ਵੀ ਫੋਗਰਾਂ ਬਾਰੇ ਦੱਸੋ ਵੀ ਫੋਗਰਾਂ ਦਾ ਫਾਇਦਾ ਜਾਂ ਕੋਈ ਨੁਕਸਾਨ ਹਨਾ। ਦੇਖੋ ਜੀ, ਫੋਗਰ ਕਹਿੰਦੇ ਨੇ ਚਿੱਕੜ ਕਰਦੇ ਨੇ, ਨਾ ਤਾਂ ਜੀ ਇਹ ਫੁਹਾਰੇ ਚਿੱਕੜ ਕਰਦੇ ਨੇ ਹਨਾ। ਜੇ ਆਪਾਂ ਕਹੀਏ ਵੀ ਇੰਨੀ ਤਾਂ ਗਰਮੀ ਪੈਣ ਲੱਗ ਰਹੀ ਹੈ, ਇਹਨਾਂ ਨੇ ਤਾਂ ਫੁਹਾਰੇ ਵਾਂਗੂ ਪਾਣੀ ਸੁੱਟਣਾ, ਥੋੜਾ ਥੋੜਾ ਭਾਫ ਜੀ ਸੁੱਟਦੇ ਨੇ, ਵੀ ਉਹਦੇ ਨਾਲ ਕੀ ਚਿੱਕੜ ਹੋਊਗਾ? ਜੇ ਮਾੜਾ ਮੋਟਾ ਹੁੰਦਾ ਵੀ ਹੈ ਜੀ, ਇਹਦੇ ਨਾਲ ਆਪਾਂ ਨੂੰ ਕੋਈ ਫਰਕ ਵੀ ਨਹੀਂ ਪੈਂਦਾ ਇੰਨਾ, ਕਿਉਂਕਿ ਗਿੱਲੇ 'ਚ ਆਪਣੇ ਮੈਸਾਂ ਠੰਡੇ 'ਚ ਆਰਾਮ ਨਾਲ ਬੈਠੇ ਰਹਿੰਦੀਆਂ ਨੇ। ਤੇ ਗੱਦਿਆਂ ਤੇ ਤਾਂ ਮਾੜਾ ਮੋਟਾ ਚਿੱਕੜ ਹੋ ਜਾਂਦਾ, ਜੇ ਫਰਸ਼ ਤੇ ਨੇ ਤੁਹਾਡੀਆਂ ਮੈਸਾਂ ਫੇਰ ਤਾਂ ਬਿਲਕੁਲ ਵੀ ਚਿੱਕੜ ਨਹੀਂ ਹੁੰਦਾ, ਕਿਉਂਕਿ ਬਾਹਰ ਇੰਨੀ ਗਰਮੀ ਪੈਣ ਲੱਗ ਰਹੀ ਕਿ ਬੰਦੇ ਸੁੱਕਣ ਲੱਗ ਰਹੇ ਨੇ ਤੇ ਪਾਣੀ ਦੀ ਤਾਂ ਕੀ ਔਕਾਤ ਹੈ ਵੀ ਸੁੱਕੇ ਨਾ ਹਨਾ। ਤੇ ਪੱਖੇ ਚੱਲਦੇ ਹੁੰਦੇ ਨੇ ਕਿਉਂਕਿ ਨਾਲ ਦੀ ਨਾਲ ਹੀ ਸੁੱਕ ਜਾਂਦਾ। ਤੇ ਫੁਹਾਰਿਆਂ ਦਾ ਬਹੁਤ ਫਾਇਦਾ ਜੀ ਮੱਝਾਂ ਨੂੰ, ਮੱਝਾਂ ਤਾਂ ਬਿਲਕੁਲ ਆਰਾਮ ਨਾਲ ਖੜੀਆਂ ਰਹਿੰਦੀਆਂ, ਠੰਡੀਆਂ ਮੱਝਾਂ। ਅਸੀਂ ਨਾ ਸਵੇਰੇ ਸਾਢੇ ਸੱਤ ਪੌਣੇ ਅੱਠ ਮੱਝਾਂ ਅੰਦਰ ਕਰ ਦਿੰਦੇ ਆ ਤੇ ਸ਼ਾਮ ਨੂੰ ਪੰਜ ਵਜੇ ਮੱਝਾਂ ਬਾਹਰ ਕੱਢਦੇ ਆ, ਬਿਲਕੁਲ ਠੰਡੀਆਂ ਪਈਆਂ ਹੁੰਦੀਆਂ ਨੇ ਮੱਝਾਂ, ਬਰਫ਼ ਵਰਗੀਆਂ। ਤੇ ਥੋੜੀ ਜਿਹੀ ਬੈੜੀ ਨੂੰ ਵੀ ਗਰਮੈਸ਼ ਹਜੇ ਜ਼ਿਆਦਾ ਹੈ ਹਨਾ। ਵਿੱਚ ਕਹਿ ਦਿੰਦੇ ਨੇ ਵੀ ਬੈੜੀਆਂ ਨੂੰ ਫੁਹਾਰੇ ਲਾਉਣੇ ਨਹੀਂ ਚਾਹੀਦੇ, ਵੀ ਇਹਨਾਂ ਨੂੰ ਨਮੂਨੀਆ ਹੋਣ ਦਾ ਡਰ ਹੋ ਜਾਂਦਾ, ਵੀ ਇਹਨਾਂ ਦੇ ਡਾਇਰੈਕਟ ਪਾਣੀ ਸੁੱਟਣਾ ਚਾਹੀਦਾ ਹਨਾ। ਦੇਖੋ ਜੀ, ਇੰਨਾ ਪਾਣੀ ਤਾਂ ਆਪਾਂ ਨਹੀਂ ਡੋਲ ਸਕਦੇ, ਜੇ ਕਹੀਏ ਵੀ ਸਿੱਧਾ ਪਾਣੀ ਬੈੜੀ ਦੇ ਉੱਪਰ ਪੈਪ ਲਾ ਦਈਏ ਆਪਾਂ ਡਿੱਗੀ ਜਾਵੇ। ਤੇ ਹੈਗੀ ਤਾਂ ਬੈੜੀ ਸਾਡੀ ਫੁਹਾਰਿਆਂ ਥੱਲੇ ਹੀ ਆ, ਹੁਣ ਦੇਖੀ ਜਾਊ ਜੀ, ਪ੍ਰਮਾਤਮਾ ਦਾ ਆਸਰਾ ਹੈ ਹਨਾ। ਤੇ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ, ਕੋਈ ਬਾਹਲੇ ਪੈਸਿਆਂ ਦੀ ਚੀਜ਼ ਨਹੀਂ ਹੈਗੀ। ਸਾਰੇ ਸਤਾਈ ਸੌ ਦੇ ਸਾਡੇ ਲੱਗੇ ਨੇ ਇਹ ਸੱਤ ਫੁਹਾਰੇ। ਤੇ ਇੱਕ ਤੁਸੀਂ ਕੰਮ ਹੋਰ ਕਰਿਓ, ਤੁਸੀਂ ਨਾ ਨਾਲ ਜੇ ਫੁਹਾਰੇ ਕਿਸੇ ਨੇ ਲਵਾਉਣੇ ਨੇ, ਟਾਈਮਰ ਜ਼ਰੂਰ ਲਗਵਾਇਓ ਹਨਾ। ਅਸੀਂ ਲਗਵਾਇਆ ਨਹੀਂਗਾ, ਹੁਣ ਅਸੀਂ ਦੁਬਾਰਾ ਤੋਂ ਲਗਵਾਵਾਂਗੇ। ਵੀ ਜਿਵੇਂ ਉਹਦੇ ਨਾਲ ਦਸ ਮਿੰਟਾਂ ਦਾ ਟਾਈਮਰ ਲਾ ਦਿਓ ਵੀ ਦਸ ਮਿੰਟ ਫੁਹਾਰੇ ਚੱਲਦੇ ਨੇ, ਦਸ ਮਿੰਟ ਵਿੱਚ ਦੀ ਬੰਦ ਹੋ ਜਾਂਦੇ ਨੇ। ਨਾਲ ਤਾਂ ਜੀ ਫਰਸ਼ ਵਗੈਰਾ ਜਿਹੜਾ ਮਾੜਾ ਮੋਟਾ ਗਿੱਲਾ ਹੁੰਦਾ ਉਹ ਸੁੱਕ ਜਾਂਦਾ, ਨਾਲੇ ਜੀ ਵਿੱਚ ਦੀ ਸਾਂਝ ਆ ਜਾਂਦਾ ਮੱਝਾਂ ਨੂੰ ਹਨਾ। ਤੇ ਤੁਸੀਂ ਟਾਈਮਰ ਜ਼ਰੂਰ ਲਵਾਇਓ, ਅਸੀਂ ਵੀ ਹੁਣ ਲਵਾਵਾਂਗੇ। ਕਿਹਾ ਸੀ ਮਿਸਤਰੀ ਨੂੰ ਭਾਈ ਟਾਈਮਰ ਲਾ ਕੇ ਜਾ, ਵੀ ਵਿੱਚ ਦੀ ਜੇ ਮਾੜਾ ਮੋਟਾ ਬੰਦ ਕਰਨੇ ਪੈਂਦੇ ਨੇ, ਬੰਦ ਕਰਨ ਦੀ ਲੋੜ ਨਹੀਂ, ਫਿਰ ਆਪਦੇ ਆਪ ਹੀ ਇਹ ਆਟੋਮੈਟਿਕ ਹੀ ਬੰਦ ਹੋ ਜਾਂਦੇ, ਆਟੋਮੈਟਿਕ ਹੀ ਚੱਲਦੇ ਨੇ। ਤੇ ਨੁਕਸਾਨ ਇਹਨਾਂ ਦਾ ਕੋਈ ਨਹੀਂ, ਮੱਝਾਂ ਨੂੰ ਬੜੀ ਆਰਾਮਦਾਰੀ ਇਹਨਾਂ ਦੀ।
ਤੇ ਐਂ ਰਹਿੰਦੇ ਨੇ ਜਿਵੇਂ ਏਸੀ 'ਚ ਬੈਠੀਆਂ ਹੋਣ ਮੱਝਾਂ, ਬਿਲਕੁਲ ਜਮੀ। ਤੁਸੀਂ ਆਪ ਦੇਖੋ ਵੀ ਦਸ ਵੱਜ ਰਹੇ ਨੇ, ਸਾਢੇ ਸੱਤ ਵਜੇ ਦੇ ਮੱਝਾਂ ਅੰਦਰ ਦੇ ਕਿੰਨਾ ਕੁ ਚਿੱਕੜ ਹੋਇਆ ਮੱਝਾਂ ਥੱਲੇ, ਕੀ ਕੁਛ ਕੁਛ ਨਹੀਂ ਹੁੰਦਾ ਇਹ ਚਿੱਕੜ ਵਗੈਰਾ, ਉਹੀ ਡਰਾਈ ਜਾਂਦੇ ਰਹਿੰਦੇ ਨੇ ਲੋਕ ਤੇ ਕਹਿੰਦੇ ਨੇ ਗਰਮ ਸਰਦ ਹੁੰਦੀਆਂ ਨੇ। ਜੇ ਤਾਂ ਜੀ ਹੁਣ ਆਪਾਂ ਧੁੱਪ ਚੋਂ ਲਿਆ ਕੇ, ਗਰਮੀ ਚੋਂ ਲਿਆ ਕੇ ਬਾਰਾਂ ਇੱਕ ਵਜੇ ਮੱਝਾਂ ਫੁਆਰਾ ਥੱਲੇ ਬੰਨਾਂਗੇ, ਉਹ ਤਾਂ ਗਰਮ ਸਰਦ ਹੋਣਗੀਆਂ, ਆਪਾਂ ਨੂੰ ਵੀ ਪਤਾ, ਉਹਦੇ ਚ ਨਵਾਵਾਂਗੇ ਤਾਂ ਵੀ ਹੋ ਜਾਂਦੀਆਂ ਨੇ। ਜੇ ਆਪਾਂ ਸਵੇਰੇ ਹੀ ਹੁਣ ਇਹਨਾਂ ਨੂੰ ਪੱਖਿਆਂ ਥੱਲੇ ਨੇ ਆਪਣੀਆਂ ਮੱਝਾਂ ਹਨਾ, ਨਵਾ ਕੇ ਆਪਾਂ ਸਵੇਰੇ ਸੱਤ ਅੱਠ ਵਜੇ ਦੇ ਨਾਲ ਅੰਦਰ ਕਰਤੇ ਫੁਆਰਾ ਥੱਲੇ ਬੰਨ ਤੇ। ਫੁਆਰਾ ਤਾਂ ਅਸੀਂ ਲਾਉਣੇ ਜੀ ਨੌ, ਸਾਢੇ ਨੌ, ਦਸ ਦੇ ਵਿੱਚ ਵਿੱਚ, ਨੌ ਤੇ ਦਸ ਦੇ ਵਿੱਚ ਵਿੱਚ ਫੁਆਰਾ ਚਲਾ ਦਿੰਦੇ ਹਾਂ। ਜਿੱਦਾਂ ਦਾ ਗਰਮੀ ਹੋਵੇ ਨੌ ਵਜੇ ਵੀ ਲਾ ਦਿੰਦੇ ਆ। ਜੇ ਮਾੜਾ ਮੋਟਾ ਐਂ ਲੱਗੇ ਵੀ ਹਵਾ ਚੱਲ ਰਹੀ ਹੈ, ਬਾਹਰ ਖੁੱਲਾ ਹੁੰਦਾ ਵੀ, ਅਸੀਂ ਫਿਰ ਦਸ ਵਜੇ ਆ ਦਿੰਦੇ ਆ ਫੁਆਰੇ ਲਾਉਣ ਨੂੰ। ਤੇ ਜੇ ਹੁਣ ਮੱਝਾਂ ਆਪਾਂ ਬਾਹਰ ਬੰਨ ਕੇ ਦਰਖਤ ਥੱਲੇ ਫਿਰ ਅੰਦਰ ਲਿਆ ਕੇ ਬੰਨਾਂਗੇ, ਫਿਰ ਤਾਂ ਜੇ ਆਪਣੇ ਮੱਝਾਂ ਬਿਮਾਰ ਹੋਣਗੀਆਂ। ਤੇ ਇਹਨਾਂ ਦਾ ਕੋਈ ਨੁਕਸਾਨ ਕੋਈ ਨਹੀਂ, ਫਾਇਦਾ ਹੀ ਹੈ। ਮੱਝਾਂ ਸਟਾਂਕ ਦੁੱਧ ਵੱਧਦੀਆਂ ਨੇ, ਗਰਮੀ ਤੋਂ ਬਚਦੀਆਂ ਨੇ। ਜਿਵੇਂ ਆਪਾਂ ਨੂੰ ਲੋੜ ਹੈ ਜੀ ਏਸੀਆਂ ਦੀ, ਇਹਨਾਂ ਨੂੰ ਕਿਹੜਾ ਲੋੜ ਨਹੀਂ ਹੈਗੀ ਹਨਾ। ਤੇ ਕਈ ਕਹਿ ਦਿੰਦੇ ਨੇ ਵੀ ਸਾਨੂੰ ਗੱਦੇ ਲਾਉਣੇ ਔਖੇ ਨੇ, ਚੱਕਣੇ ਧਰਨੇ। ਦੇਖੋ ਜੀ, ਸਾਨੂੰ ਤਾਂ ਕੋਈ ਔਖੇ ਨਹੀਂ ਲੱਗਦੇਗੇ, ਨਾ ਸਾਨੂੰ ਗੱਦਿਆਂ ਦੇ ਚਿੱਕੜ ਹੋਇਆ ਉਹ ਸਾਨੂੰ ਐਂ ਲੱਗੇ ਵੀ ਹਾਏ ਕਿਉਂ ਹੋਇਆ, ਕਿਉਂਕਿ ਇੰਨਾ ਆਪਾਂ ਬਿਸਤਰਿਆਂ 'ਚ ਪੈਂਦੇ ਤਾਂ ਇਹਨਾਂ ਨੂੰ ਬਿਸਤਰਿਆਂ ਦੀ ਲੋੜ ਹੈ ਵਿਚਾਰਿਆਂ ਨੂੰ, ਫਰਸ਼ ਤੇ ਕਿਵੇਂ ਰਹਿਣ। ਪਹਿਲਾਂ ਤਾਂ ਜੀ ਕੱਚੇ ਵਿਹੜੇ ਹੁੰਦੇ ਸੀ, ਮੱਝਾਂ ਕੱਚੇ 'ਚ ਰਿਹਾ ਕਰਦੀਆਂ, ਤੇ ਹੁਣ ਤੁਹਾਨੂੰ ਪਤਾ ਹੀ ਜੀ ਹਰੇਕ ਦੇ ਘਰ ਪੱਕਾ ਹੋਇਆ ਪਿਆ, ਕਿਤੇ ਵੀ ਨਾ ਇੱਕ ਬੂਟਾ ਲਾਉਣ ਨੂੰ ਥਾਂ ਵੀ ਨਹੀਂ ਹੈਗਾ ਕਿਸੇ ਦੇ ਕੱਚੀ ਛੱਡੀ ਹੋਈ, ਤੇ ਮੱਝਾਂ ਖਾਤਰ ਤਾਂ ਕੱਚਾ ਕਿੱਥੋਂ ਰਹੂਗਾ। ਇਸ ਕਰਕੇ ਇਹਨਾਂ ਨੂੰ ਗੱਦਿਆਂ ਦੀ ਬਹੁਤ ਲੋੜ। ਐ ਨਹੀਂ ਆਪਾਂ ਕਹਿੰਦੇ ਵੀ ਚੌਵੀ ਘੰਟੇ ਗੱਦੇ ਤੇ ਰੱਖੋ, ਇੱਕ ਟਾਈਮ ਤੁਸੀਂ ਚਾਹੇ ਰਾਤ ਨੂੰ ਰੱਖ ਲਓ ਚਾਹੇ ਦਿਨ 'ਚ, ਗੱਦੇ ਜ਼ਰੂਰ ਲਾਇਆ ਕਰੋ ਮੱਝਾਂ ਨੂੰ ਹਨਾ। ਸਾਰਾ ਦਿਨ ਤਾਂ ਇਹ ਗਰਮੈਸ਼ ਵੀ ਕਰਦੇ ਨੇ ਗੱਦੇ, ਤੇ ਫਿਰ ਇੱਕ ਟਾਈਮ ਤਾਂ ਪਸ਼ੂਆਂ ਨੂੰ ਗੱਦੇ ਤੇ ਬੰਨਣਾ ਚਾਹੀਦਾ। ਹੁਣ ਜਿਵੇਂ ਅਸੀਂ ਰਾਤ ਨੂੰ ਘੱਟ ਲਾਉਂਦੇ ਆ ਗੱਦੇ ਹਨਾ, ਸੂਣ ਵਾਲੀ ਝੋਟੀ ਥੱਲੇ ਲਾ ਦਿੰਦੇ ਹਾਂ, ਬੈੜੀ ਥੱਲੇ ਲਾ ਦਿੰਦੇ ਆ। ਤੇ ਇੱਥੇ ਉਹ ਕਲਿੱਪ ਸੀਗੀ ਆਪਣੀ ਦੋ ਤਿੰਨ ਦਿਨ ਪਹਿਲਾਂ ਦੀ ਹਨਾ, ਕਿਉਂਕਿ ਆਪਾਂ ਫੁਹਾਰਿਆਂ ਬਾਰੇ ਤੁਹਾਨੂੰ ਦੱਸਣਾ ਸੀ। ਅਸੀਂ ਫੁਹਾਰਿਆਂ ਤੇ ਬਲੌਗ ਬਣਾਇਆ ਸੀ, ਪਰ ਉਹ ਬਲੌਗ ਸਾਡਾ ਨਾ ਅਪਲੋਡ ਨਹੀਂ ਹੋਇਆਗਾ, ਪਤਾ ਨਹੀਂ ਕੀ ਗੱਲ ਹੋ ਗਈ, ਅੜ ਜਾਂਦੀ ਹੈ ਵੀਡੀਓ। ਤਿੰਨ ਚਾਰ ਵਾਰੀ ਅਸੀਂ ਸਕਰੀਨ ਰਿਕਾਰਡਿੰਗ ਲਾ ਕੇ ਅਪਲੋਡ ਕਰਤਾ, ਪਰ ਉਹ ਵੀਡੀਓ ਪਈ ਨਹੀਂਗੀ। ਆਪਾਂ ਉਹ ਮੂਹਰਲੀ ਕਲਿੱਪ ਪਹਿਲਾਂ ਲਾਤੀ ਸੀ। ਇਹ ਤੀਜੇ ਚੌਥੇ ਦਿਨ ਦਾ ਬਲੌਗ ਹੈ, ਬਾਅਦ ਚ ਸ਼ਾਮ ਦਾ ਸ਼ਾਮ ਦਾ ਟਾਈਮ ਆਪਾਂ ਮੱਝਾਂ ਬਾਹਰ ਕੱਢ ਦਿੱਤੀਆਂ ਨੇਗੀਆਂ ਫੁਹਾਰਾ ਥੱਲੋਂ, ਪੰਜ ਸਵਾ ਪੰਜ ਹੋ ਗਏ। ਤੇ ਆਪਾਂ ਪਹਿਲਾਂ ਗੋਹਾ ਡੇਗ ਲਈਏ ਜੀ, ਫਿਰ ਆਪਾਂ ਧਾਰਾ ਡੋਕੀ ਕੱਢ ਲਾਂਗੇ ਇਹਨਾਂ ਦੇ। ਗੋਹਾ ਪਹਿਲਾਂ ਸੁੱਟ ਲੈਂਦੇ ਹਾਂ, ਸੰਭਰਤਾ ਅਸੀਂ ਮੈਂ ਥੱਲੋਂ ਗੱਦੇ ਕੱਢਤੇ ਜੀ ਬਾਹਰ, ਐਨੇ ਮਾੜੇ ਜੀ ਗੱਦਿਆਂ ਨੂੰ ਹਵਾ ਲੱਗ ਜੂਗੀ, ਫਿਰ ਆਪਾਂ ਦੁਬਾਰਾ ਤੋਂ ਅੰਦਰਲੀ ਝੋਟੀ ਸੂਣ ਵਾਲੀ ਤੇ ਬੈੜੀ ਥੱਲੇ ਗੱਦਾ ਲਾ ਦਾਂਗੇ। ਤੇ ਦੂਜੀਆਂ ਮੱਝਾਂ ਥੱਲੇ ਆਪਾਂ ਰਾਤ ਨੂੰ ਗੱਦੇ ਨਹੀਂ ਲਾਉਂਦੇਗੇ, ਬਾਹਲੇ ਗੱਦੇ ਵੀ ਮਾੜੇ ਨੇ ਹਨਾ ਦਿਨ ਰਾਤ ਸਵੇਰੇ, ਕਿਉਂਕਿ ਸਵੇਰੇ ਇਹ ਸੱਤ ਅੱਠ ਵਜੇ ਤੱਕ ਗੱਦੇ ਤੇ ਬੈਠੀਆਂ, ਸ਼ਾਮ ਨੂੰ ਪੰਜ ਵਜੇ ਬਾਹਰ ਨਿਕਲਦੀਆਂ ਨੇ। ਤੇ ਇੱਕ ਟਾਈਮ ਆਪਾਂ ਫਿਰ ਰਾਤ ਗੱਦੇ ਨਹੀਂ ਲਾਉਂਦੇ, ਕਿਉਂਕਿ ਸਵੇਰੇ ਸਵੇਰੇ ਨਾਲ ਤਾਂ ਗੱਦੇ ਚੱਕਣੇ ਔਖੇ ਨੇ ਜੀ ਨਾ। ਤੇ ਨਾਲੇ ਫਿਰ ਨਾ ਜਿਵੇਂ ਇਹ ਬੈਠੇ ਰਹਿੰਦੇ ਨੇ, ਇਹਨਾਂ ਨੂੰ ਆਰਾਮਦਾਰੀ, ਬਾਹਲੇ ਗੱਦਿਆਂ ਤੇ ਵੀ ਗਰਮੈਸ਼ ਹੋ ਜਾਂਦੀ ਹੈ ਤੇ ਥਣ ਖਰਾਬ ਹੋਣ ਦਾ ਡਰ ਵੀ ਹੋ ਜਾਂਦਾ ਜੀ ਗਰਮੈਸ਼ ਨਾਲ। ਤੇ ਇਸ ਕਰਕੇ ਆਪਾਂ ਇੱਕ ਟਾਈਮ ਹੀ ਗੱਦੇ ਲਾ ਦਿੰਦੇ। ਪਹਿਲਾਂ ਦਿਨੇ ਬਾਹਰ ਰੱਖਿਆ ਕਰਦੇ ਕੱਚੇ, ਤਾਂ ਰਾਤ ਨੂੰ ਗੱਦੇ ਲਾ ਦਿੰਦੇ ਸੀ। ਹੁਣ ਅਸੀਂ ਦਿਨ 'ਚ ਗੱਦੇ ਲਾ ਦਿੰਦੇ, ਆਰਾਮ ਨਾਲ ਬੈਠੇ ਰਹਿੰਦੇ ਨੇ, ਤੇ ਰਾਤ ਨੂੰ ਅਸੀਂ ਇਹਨਾਂ ਨੂੰ ਗੱਦੇ ਨਹੀਂ ਲਾਉਂਦੇ। ਤੇ ਆਪਾਂ ਡੇਗ ਰਹੇ ਸੀ ਜੀ ਇੱਥੇ ਗੋਹਾ।
ਗੋਹਾ ਅਸੀਂ ਦਸ ਵਜੇ, ਗਿਆਰਾਂ ਵਜੇ ਇੱਕ ਵਾਰੀ ਫੇਰ ਦੁਬਾਰਾ ਤੋਂ ਡੇਗ ਜਾਂਦੇ ਆ, ਹਨਾ, ਦੋ ਬੱਠਲ ਹੁੰਦੇ ਨੇ ਜਿਹੜੇ, ਤੇ ਉਸ ਤੋਂ ਬਾਅਦ ਦਾ ਗੋਹਾ ਜਿਹੜਾ ਆਪਾਂ ਸਾਰਾ ਦਿਨ ਇਕੱਠਾ ਕਰੀ ਜਾਂਦੇ ਆ। ਤੇ ਕਈ ਕਹਿੰਦੇ ਨੇ ਫੁਹਾਰਿਆਂ ਨਾਲ ਗੋਹਾ ਗਿੱਲਾ ਹੋ ਜਾਂਦਾ, ਚਿੱਕੜ ਹੋਈ ਜਾਂਦਾ ਰਹਿੰਦਾ ਬਹੁਤ ਜ਼ਿਆਦਾ, ਹਨਾ। ਦੇਖੋ, ਜੇ ਤਾਂ ਆਪਾਂ ਪਸ਼ੂਆਂ 'ਚ ਗੇੜਾ ਹੀ ਨਹੀਂ ਮਾਰਾਂਗੇ, ਉਹ ਤਾਂ ਬਿਨਾਂ ਫੁਹਾਰਿਆਂ ਤੋਂ ਵੀ ਚਿੱਕੜ ਕਰਨਗੀਆਂ, ਗੋਹਾ ਮੱਦਣਗੀਆਂ। ਤੇ ਹੁਣ ਸਾਡਾ ਸੁਭਾਅ ਹੈ ਜੀ, ਅਸੀਂ ਘੰਟੇ ਘੰਟੇ ਬਾਅਦ ਗੇੜਾ ਲਾਉਣਾ ਹੈ, ਤੇ ਇੰਨੇ ਨੂੰ ਜਿਹੜੀ ਕੋਈ ਫੋਸ ਕਰਦੇ ਸੀ ਨਾਲ ਦੀ ਨਾਲ ਟਾਲ ਜਾਂਦੇ ਹੈਗੇ, ਤੇ ਦੋ ਢੇਰੀਆਂ ਬਣਾ ਲੈਂਦੇ ਆ ਦੋਨੋਂ ਸਾਈਡ, ਤੇ ਕੋਈ ਚਿੱਕੜ ਨਹੀਂ ਕਰਦੀਆਂ, ਕੋਈ ਗੋਹਾ ਨਹੀਂ ਵੱਢਦੀਆਂ। ਜੇ ਆਪਾਂ ਵੀ ਸਵੇਰੇ ਬੰਨ੍ਹ ਕੇ ਅੱਠ ਵਜੇ ਸ਼ਾਮ ਦੇ ਪੰਜ ਵਜੇ ਤੱਕ ਦੇਖਾਂਗੇ ਹੀ ਨਹੀਂ, ਫਿਰ ਚਾਹੇ ਫੁਹਾਰੇ ਹੋਣ ਚਾਹੇ ਨਾ ਹੋਣ, ਇਹਨਾਂ ਨੇ ਗੋਹਾ ਵੱਢਣਾ, ਚਿੱਕੜ ਕਰਨਾ, ਸਾਰਾ ਕੁਝ ਕਰਦੀਆਂ ਨੇ। ਕਿਉਂਕਿ ਮੱਝਾਂ ਜੀ ਪਿਸ਼ਾਬ ਵੀ ਕਰਦੀਆਂ ਨੇਗੀਆਂ, ਉਹ ਵੀ ਬੋਕਰ ਨਾਲ ਕੱਢ ਕੇ ਜਾਣਾ ਪੈਂਦਾ ਤੇ ਗੋਹਾ ਵੀ ਟਾਲ ਕੇ ਜਾਣਾ ਪੈਂਦਾ, ਫੇਰ ਹੀ ਇਹਨਾਂ ਥੱਲੋਂ ਸਾਫ਼ ਰਹਿੰਦਾ, ਨਾਲੇ ਇਹ ਸੌਖੇ ਨਾਲੇ ਆਪਾਂ ਸੌਖੇ। ਤੇ ਜੇ ਆਪਾਂ ਇਹਨਾਂ 'ਚ ਗੇੜਾ ਹੀ ਨਹੀਂ ਮਾਰਾਂਗੇ ਫਿਰ ਤਾਂ ਜੀ ਕੀ ਕਹਿ ਸਕਦੇ ਹਾਂ ਚਿੱਕੜ ਦਾ, ਹਨਾ, ਫਿਰ ਤਾਂ ਹੋਣਾ ਹੀ ਹੋਣਾ। ਤੇ ਇੱਧਰ ਆਪਣੀ ਜੀਰੀ ਲੱਗ ਚੁੱਕੀ ਹੈ ਜੀ, ਜੀਰੀ ਤਾਂ ਆਪਣੀ ਅੱਧ ਵਾਂਗੂ ਲੱਗ ਗਈ। ਤੇ ਬਈਏ ਸਾਡੇ ਅੱਜ ਆਏ ਨੇਗੇ, ਅੱਜ ਆਏ ਨੇ ਇੱਕ ਦੋ ਵਜੇ ਬਈਏ, ਕਿਉਂਕਿ ਇੰਨੇ ਦਿਨਾਂ ਦੇ ਲਾਰੇ ਲਾਈ ਜਾਂਦੇ ਸੀ, ਇਹ ਫੋਨ ਕਰੀ ਗਏ, ਕਹਿੰਦੇ ਆ ਜਾਓ ਵੀ, ਹਨਾ। ਤੇ ਕਹਿੰਦੇ ਸਾਡੀ ਟਿਕਟ ਨਹੀਂ ਬੁੱਕ ਹੋਈ ਸੀਗੀ, ਪਤਾ ਨਹੀਂ ਝੂਠ ਮਾਰਦੇ ਨੇ, ਪਤਾ ਨਹੀਂ ਆਉਣ ਦਾ ਇਰਾਦਾ ਹੀ ਨਹੀਂ ਸੀਗਾ, ਪਰ ਹੁਣ ਆ ਗਏ। ਆਪਣੀ ਜੀਰੀ ਤਾਂ ਅੱਧੀ ਲੱਗ ਗਈ ਜੀ, ਅੱਧੀ ਰਹਿ ਗਈ। ਚਲੋ ਜੀ, ਜਿਨ੍ਹਾਂ ਦੀ ਭੈਣ ਭਾਈਆਂ ਦੀ ਰਹਿ ਗਈ ਲਾ ਦੇਣਗੇ, ਹਨਾ ਜੀਰੀ, ਕਿਉਂਕਿ ਇਹਨਾਂ ਬਿਨਾਂ ਕੰਮ ਨਹੀਂ ਨਿਬੜਦਾ, ਹਨਾ। ਆਪਾਂ ਕੁਛ ਵੀ ਕਹੀ ਜਾਈਏ ਵੀ ਆਪਾਂ ਇਹਨਾਂ ਜਿੰਨਾ ਕੰਮ ਆਪਾਂ ਪੰਜਾਬੀ ਲੋਕ ਨਹੀਂ ਕਰ ਸਕਦੇਗੇ। ਇਹਨਾਂ ਨੇ ਤਾਂ ਹੱਥ ਨੂੰ ਚਾਰ ਪੰਜ ਕਿੱਲੇ ਕੱਢ ਦੇਣੇ ਨੇਗੇ ਦਸ ਬਾਰਾਂ ਜਣਿਆਂ ਨੇ, ਤੇ ਆਪਣੇ ਪਿੰਡ ਵਾਲਿਆਂ ਦੀ ਟੋਲੀ ਦਸ ਬਾਰਾਂ ਜਣਿਆਂ ਦੀ ਇੱਕ ਕਿੱਲਾ ਮਸਾਂ ਲਾਉਂਦੀ ਹੈ ਜੀ ਸ਼ਾਮ ਤੱਕ। ਫਿਰ ਜੀਰੀ ਦਾ ਕੰਮ ਵੀ ਨਹੀਂ ਨਿਬੜਦਾ, ਜੀਰੀ ਪਛੇਤੀ ਹੋਈ ਜਾਂਦੀ ਰਹਿੰਦੀ ਹੈ, ਕਿਉਂਕਿ ਕਿਹੜਾ ਜੀ ਇੰਨੇ ਟੋਲੀਆਂ ਤੋਂ ਸਾਰੇ ਪਿੰਡ ਦੀ ਜੀਰੀ ਲੱਗਦੀ ਹੈ, ਹਨਾ। ਚਲੋ ਜੀ, ਵਿੱਚ ਨਾਲੇ ਵਿਚਾਰਿਆਂ ਦੇ ਇਹਨਾਂ ਦਾ ਨਿਰਵਾਹ ਹੋ ਜਾਂਦਾ, ਇਹ ਵੀ ਵਿਚਾਰੇ ਦੋ ਪੈਸੇ ਕਮਾਉਣ ਦੇ ਮਾਰੇ ਆਉਂਦੇ ਨੇ। ਤੇ ਇੱਥੇ ਆਪਾਂ ਸਿੱਟ ਲਿਆ ਜੀ ਗੋਹਾ। ਤੇ ਆਹ ਦੇਖ ਲਓ, ਤੁਹਾਨੂੰ ਆਪ ਹੀ ਦਿਖ ਰਿਹਾ ਹੋਣਾ ਕਿੰਨਾ ਕੁ ਤੁਹਾਨੂੰ ਚਿੱਕੜ ਲੱਗ ਰਿਹਾ ਮੱਝਾਂ ਥੱਲੇ। ਹਾਂ, ਇੱਧਰਲੇ ਪਾਸੇ ਹੋ ਕੇ ਪਿਸ਼ਾਬ ਕਰਦੀਆਂ ਨੇ ਬੈੜੀ ਤੋਂ ਪਰਲੇ ਸਾਈਡ, ਤਾਂ ਚਿੱਕੜ ਹੋਊਗਾ ਜੀ ਪਿਸ਼ਾਬ ਦਾ ਤਾਂ ਨਾ, ਫੁਹਾਰਿਆਂ ਦਾ ਕੋਈ ਚਿੱਕੜ ਨਹੀਂ ਇੰਨਾ ਹੁੰਦਾ, ਗੱਦਿਆਂ ਤੇ ਹੁੰਦਾ ਥੋੜਾ ਬਹੁਤ, ਤੇ ਗੱਦੇ ਲਾਏ ਹੁੰਦੇ ਨੇ, ਫਿਰ ਥੱਲੋਂ ਫਰਸ਼ ਤਾਂ ਸੁੱਕਾ ਨਿਕਲਿਆ ਹੁੰਦਾ, ਕੋਈ ਇੰਨਾ ਚਿੱਕੜ ਜ਼ਿਆਦਾ ਨਹੀਂ ਹੁੰਦਾ। ਫਿਰ ਜਿਹਨੇ ਉਹੀ ਬਹਾਨੇ ਮਾਰਨੇ ਨੇ ਜੀ ਫੁਹਾਰੇ ਨਾਲ ਲਵਾਉਣ ਦੇ, ਉਹ ਗੱਲ ਹੋਰ ਹੈ। ਪਰ ਆਰਾਮਦਾਰੀ ਬਹੁਤ ਹੈ ਜੀ ਮੱਝਾਂ ਨੂੰ ਨਾ, ਜਿਵੇਂ ਇਸ ਵਾਰ ਇੰਨੀ ਗਰਮੀ ਪੈਣ ਲੱਗ ਰਹੀ ਹੈ ਹਨਾ, ਤਾਂ ਮੱਝਾਂ ਦਾ ਬਹੁਤ ਬੁਰਾ ਹਾਲ ਹੈ। ਆਪਾਂ ਤਾਂ ਅੰਦਰ ਪੱਖੇ ਥੱਲੇ, ਕੂਲਰਾਂ ਥੱਲੇ, ਏਸੀਆਂ ਥੱਲੇ ਬੈਠੇ ਆ, ਪਰ ਇਹਨਾਂ ਦਾ ਬਹੁਤ ਮੰਦਾ ਹਾਲ ਹੈ।
ਖਰਚ ਵੀ ਨਹੀਂ ਹੈਗਾ।
ਹਾਂ, ਨਾਲੇ ਕੋਈ ਜ਼ਿਆਦਾ ਖਰਚ ਨਹੀਂ ਹੈਗਾ, ਜੇ ਆਪਾਂ ਕਹੀਏ ਵੀ ਜ਼ਿਆਦਾ ਖਰਚ ਹੈ, ਕੋਈ ਖਰਚ ਨਹੀਂ ਹੈਗਾ ਜੀ ਇਹਨਾਂ ਦਾ।
ਆਹ ਕੀ ਹੋਇਆ?
ਕਲਿੱਪ ਦੁਬਾਰਾ ਤੋਂ ਲਾਤੀ ਹੈ ਫਿਰ ਇਹ। ਖਰਚ ਤਾਂ ਇਹਨਾਂ ਦਾ ਕੁਝ ਵੀ ਨਹੀਂ ਹੈਗਾ ਜੇ ਆਪਾਂ ਕਹੀਏ ਹਨਾ, ਤਿੰਨ ਕੁ ਹਜ਼ਾਰ ਰੁਪਏ 'ਚ ਫੁਹਾਰੇ ਲੱਗ ਜਾਂਦੇ ਨੇ ਤੇ ਕੋਈ ਜ਼ਿਆਦਾ ਪੈਸਾ ਵੀ ਨਹੀਂ ਲੱਗਦਾ, ਤੇ ਮੱਝਾਂ ਨੂੰ ਆਪਣੇ ਨੂੰ ਕਿੰਨੀ ਆਰਾਮਦਾਰੀ ਰਹਿੰਦੀ ਹੈ ਹਨਾ। ਜੇ ਆਪਾਂ ਕੂਲਰ ਲਾਵਾਂਗੇ ਪਾਣੀ ਦਾ ਭਰ ਕੇ ਜੀ, ਤਾਂ ਵੀ ਮੱਝਾਂ ਨੂੰ ਸਾਰੇ ਨੂੰ ਹਵਾ ਨਹੀਂ ਆਉਂਦੀਗੀ, ਤੇ ਇੱਕ ਦੋ ਮੱਝਾਂ ਨੂੰ ਮੂਹਰਲੇ ਨੂੰ ਹਵਾ ਆਊਗੀ ਤੇ ਫਿਰ ਮੱਝਾਂ ਨੂੰ ਹਵਾ ਨਹੀਂ ਆਉਂਦੀ। ਇਹਦੇ ਨਾਲ ਕੂਲਰ ਵਰਗੀ ਹਵਾ ਦਿੰਦੇ ਨੇ ਜੀ ਆਪਣੇ ਛੱਤ ਵਾਲੇ ਪੱਖੇ, ਜਿਵੇਂ ਕੂਲਰ ਦੀ ਹਵਾ ਨਹੀਂ ਹੁੰਦੀ ਹੈ, ਐਸ ਲੋਟ ਦੀ ਹਵਾ ਹੁੰਦੀ ਹੈ। ਤੇ ਜੇ ਤੁਹਾਨੂੰ ਐ ਲੱਗਦਾ ਵੀ ਹਨਾ ਇਹ ਚਿੱਕੜ ਕਰ ਰਹੇ ਨੇ, ਥੋੜਾ ਪਾਣੀ ਕਦੇ ਕਦੇ ਡਿੱਗਣ ਲੱਗ ਜਾਂਦੇ ਨੇ, ਤਾਂ ਉਹ ਮਿਸਤਰੀ ਲਾਉਣਾ ਉਹਨਾਂ ਤੋਂ ਪੁੱਛ ਲਿਓ ਵੀ ਹਾਂ ਭਾਈ ਅਸੀਂ ਦੁਬਾਰਾ ਤੋਂ ਉਹਨਾਂ ਨੂੰ ਕਿਵੇਂ ਉਹ ਕਰੀਏ ਨਾ, ਸਹੀ ਕਰੀਏ, ਤਾਂ ਉਹ ਦਿੱਤਾ ਹੁੰਦਾ ਦੱਬ ਕੇ ਉਹਨੂੰ, ਇਹ ਫੁਹਾਰਾ ਨਿਕਲ ਜਾਂਦਾ ਵਿੱਚੋਂ, ਤੇ ਇਹਨੂੰ ਸਾਫ਼ ਕਰਕੇ ਦੁਬਾਰਾ ਤੋਂ ਫੇਰ ਲਗਾ ਦਿਓ ਤੇ ਫੇਰ ਦੁਬਾਰਾ ਸਹੀ ਇਹ ਇਹਦਾ ਨਾ ਆਹ ਫੁਹਾਰਾ ਫੋਗਰ ਜਿਹਾ ਦੁਬਾਰਾ ਸਹੀ ਹੋ ਜਾਂਦਾ ਇਹ। ਤੇ ਇਹ ਡਾਇਰੈਕਟ ਪਾਣੀ ਵੀ ਡਿੱਗਣ ਲੱਗ ਜਾਂਦਾ ਕਈ ਵਾਰ, ਪਰ ਇਹ ਆਪਾਂ ਨੂੰ ਥੋੜ੍ਹਾ ਧਿਆਨ ਰੱਖਣਾ ਪੈਂਦਾ। ਹੋਰ ਕੁਛ ਇਹ 'ਚ ਔਖਾ ਨਹੀਂ, ਕੋਈ ਚਿੱਕੜ ਨਹੀਂ ਕਰਦੇ, ਕੁਛ ਨਹੀਂ ਕਰਦੇ, ਤੇ ਮੱਝਾਂ ਨੂੰ ਬਹੁਤ ਆਰਾਮਦਾਰੀ ਹੈ ਜੀ ਇਹਨਾਂ ਦੀ। ਇੱਧਰ ਆਪਾਂ ਸ਼ਾਮ ਦੇ ਟਾਈਮ ਦੇ ਕੰਮ ਤੁਹਾਨੂੰ ਪਤਾ ਹੀ ਜੀ, ਥੋੜ੍ਹਾ ਜਿਹਾ ਹੁਣ ਤਾਂ ਲੇਟ ਹੀ ਹੋਣ ਲੱਗ ਗਏ ਹਨਾ, ਕਿਉਂਕਿ ਪਹਿਲਾਂ ਧੁੱਪ ਹੁੰਦੀ ਹੈਗੀ, ਮੱਝਾਂ ਅੰਦਰ ਰਹਿੰਦੀਆਂ ਨੇ। ਅੱਗੇ ਅਸੀਂ ਮੱਝਾਂ ਚਾਰ ਵਜੇ ਬੰਨ੍ਹ ਕੇ ਨੀਰੇ ਤੇ ਪਾਣੀ ਪੂਣੀ ਪਿਆ ਦਿੰਦੇ, ਹੁਣ ਅਸੀਂ ਧਾਰਾਂ ਡੋਕੀ ਕੱਢ ਕੇ ਪਾਣੀ ਪਿਆਉਂਦੇ ਹਾਂ, ਕਿਉਂਕਿ ਸਵੇਰੇ ਪਾਣੀ ਪਿਆ ਦਿੰਦੇ ਆਪਾਂ ਜਦੋਂ ਆਪਾਂ ਨਵਾਉਂਦੇ ਇਹਨਾਂ ਨੂੰ, ਦੁਬਾਰਾ ਤੋਂ ਦੁਪਹਿਰ ਨੂੰ ਫੇਰ ਇਹਨਾਂ ਨੂੰ ਪਾਣੀ ਪਿਲਾ ਦਿੰਦੇ ਹਾਂ। ਫਿਰ ਇਹ ਆਥਣੇ ਸੰਧਿਆ ਪਾਣੀ ਨਹੀਂ ਪੀਂਦੀਆਂ, ਤਾਂ ਫਿਰ ਅਸੀਂ ਰਾਤ ਨੂੰ ਫੇਰ ਇਹਨਾਂ ਨੂੰ ਪਾਣੀ ਪਿਆਵਾਂਗੇ। ਧਾਰਾਂ ਡੋਕੀ ਕੱਢ ਕੇ ਰੋਟੀ ਵਗੈਰਾ ਬਣਾ ਕੇ ਇਹਨਾਂ ਨੂੰ ਪਾਣੀ ਪਿਆ ਜਾਂਗੇ ਕੇਰਾ, ਤੇ ਫੇਰ ਅੱਜ ਰੋਟੀ ਖਾਵਾਂਗੇ ਜਾ ਕੇ। ਆ ਦੇਖੋ ਜੀ ਫੁਹਾਰੇ ਚੱਲ ਰਹੇ ਨੇ, ਮਤਲਬ ਦੇਖੋ ਜੀ ਕਿੰਨਾ ਕੁ ਤੁਹਾਨੂੰ ਪਤਾ ਲੱਗ ਰਿਹਾ ਕਿੰਨਾ ਕੁ ਪਾਣੀ ਡਿੱਗਦਾ ਇਹਨਾਂ ਦਾ। ਬਸ ਫੁਹਾਰ ਜਿਹੀ ਡਿੱਗਦੀ ਹੈ, ਹੋਰ ਕੁਛ ਨਹੀਂ। ਮੇਰੀ ਭੈਣ ਤਾਂ ਫੁਹਾਰੇ ਲਾ ਕੇ ਸੰਭਰਨ ਲੱਗ ਰਹੀ ਹੈ, ਕਹਿੰਦੀ ਗਰਮੀ ਬਹੁਤ ਹੈ, ਕਹਿੰਦੀ ਆਰਾਮਦਾਰੀ ਜਿਹੀ ਆ ਜਾਂਦੀ ਹੈ। ਪੱਖੇ ਤਾਂ ਬੰਦ ਕਰਦੇ ਕਿਉਂਕਿ ਕੂੜਾ ਉੱਡ ਰਿਹਾ ਸੀਗਾ। ਫੁਹਾਰੇ ਲਾ ਕੇ ਸੰਭਰਨ ਲੱਗ ਰਹੀ ਹੈ, ਨਾਲੇ ਆਪ ਨੂੰ ਆਰਾਮਦਾਰੀ ਆ ਜਾਂਦੀ ਹੈ, ਦਸ ਮਿੰਟ ਡੰਗਰਾਂ 'ਚ ਆਉਂਦੇ ਆ, ਤੇ ਨਾਲੇ ਪਸ਼ੂ ਨੂੰ ਬਹੁਤ ਆਰਾਮਦਾਰੀ ਹੈ ਜੀ ਇਹਨਾਂ ਦੀ। ਝੋਟੀ ਆਪਣੀ ਇਹੀ ਦੋਨੋਂ ਡੰਗ ਮਿਲਦੀ ਹੈ ਜੀ। ਆਪਣੀ ਵੱਡੀ ਮੈਂਸ ਵੀ ਇੱਕ ਡੰਗ ਪੈ ਰਹੀ, ਦੂਜੀ ਆਪਣੀ ਝੋਟੀ ਹਟ ਹੀ ਗਈ ਹੁਣ ਦੁੱਧੋਂ, ਤੇ ਉਹਨੂੰ ਅੱਠਵਾਂ ਮਹੀਨਾ ਲੱਗ ਚੁੱਕਿਆ ਜੀ, ਅੱਠਵੇਂ ਦੇ ਵੀ ਉਹਨੂੰ ਕਈ ਦਿਨ ਲੰਘ ਗਏ। ਤੇ ਆਹ ਝੋਟੀ ਦੇ ਆਪਣੇ ਰਹਿ ਗਏ ਜੀ ਅੱਠ ਦਸ ਦਿਨ ਸੂਣ ਦੇ। ਪਰਮਾਤਮਾ ਕਰੇ ਸੁੱਖ ਸ਼ਾਂਤੀ ਨਾਲ ਸੂਪੇ ਤੇ ਕੱਟਾ ਦੇਊ ਕੋਈ ਕੱਟੀ ਹੈ ਤਾਂ ਬਾਅਦ ਦੀ ਗੱਲ ਹੈ। ਤੇ ਬਸ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਵੀ ਸੁੱਖ ਸ਼ਾਂਤੀ ਨਾਲ ਸੂਪੇ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ ਜੀ ਹਨਾ, ਗਰਮੀ 'ਚ ਪਸ਼ੂ ਸੂੰਦਾ ਤਾਂ ਸਾਂਭਣਾ ਵੀ ਬਹੁਤ ਔਖਾ ਹੈ। ਸਿਆਲ 'ਚ ਤਾਂ ਆਪਾਂ ਪਸ਼ੂ ਨੂੰ ਗੁੜ ਗੰਨਾ ਕੁਛ ਵੀ ਪਾਈ ਜਾਈਏ ਹਨਾ, ਗਰਮੀ 'ਚ ਸੋਚ ਸਮਝ ਕੇ ਖੁਰਾਕ ਪਾਉਣੀ ਪੈਂਦੀ ਹੈਗੀ। ਖੁਰਾਕ ਪਾ ਵੀ ਨਹੀਂ ਸਕਦੇ ਜ਼ਿਆਦਾ ਆਪਾਂ ਗਰਮੀ 'ਚ, ਕੋਈ ਗੁੜ ਗੰਨਾ ਤਾਂ ਆਪਾਂ ਪਾ ਨਹੀਂ ਸਕਦੇ, ਆਪਾਂ ਇਕੱਲੀ ਸ਼ੱਕਰ ਪਾ ਸਕਦੇ ਹੈਗੇ, ਬਾਹਲੇ ਕਾੜੇ ਵੀ ਨਹੀਂ ਦੇ ਸਕਦੇ ਆਪਾਂ। ਤੇ ਇਸ ਕਰਕੇ ਦੁੱਧ ਗਰਮੀ 'ਚ ਆ ਕੇ ਪਸ਼ੂ ਦਾ ਸੱਜਰ ਸੂਆ ਪਸ਼ੂ ਹੈ, ਦੁੱਧ ਬਹੁਤ ਘੱਟ ਦਿੰਦਾ ਹੈਗਾ। ਤੇ ਸਿਆਲ 'ਚ ਆਪਾਂ ਪੂਰਾ ਦੁੱਧ ਲੈ ਸਕਦੇ ਹਾਂ ਪਸ਼ੂਆਂ ਤੋਂ। ਤੇ ਡਰ ਵੀ ਲੱਗਦਾ ਕਟਰੂ ਨੂੰ ਗਰਮੀ ਨਾ ਲੱਗ ਜੇ, ਬਿਮਾਰ ਨਾ ਹੋ ਜੇ ਹਨਾ, ਬਹੁਤ ਗਰਮੀ ਤਾਂ ਔਖਾ ਪਸ਼ੂਆਂ ਦਾ। ਪਰ ਐਂ ਜ਼ਿਆਦਾ ਦੁੱਧ ਦੀ ਲੋੜ ਆਪਾਂ ਨੂੰ ਗਰਮੀ 'ਚ ਹੀ ਹੁੰਦੀ ਹੈ ਹਨਾ। ਹੁਣੀ ਮਾੜਾ ਜਿਹਾ ਫੈਂਟ ਦਾ ਰੇਟ ਵਧਿਆ ਤੇ ਹੁਣ ਦੋ ਰੁਪਈਏ ਬਣਾਉਣ ਦਾ ਟਾਈਮ ਸੀ ਦੁੱਧ 'ਚੋਂ, ਹੁਣ ਸਾਡੇ ਮੈਸਾਂ ਤੋਕੜਾਂ ਹੋ ਗਈਆਂ। ਤੇ ਬੈੜੀ ਵੀ ਦੁੱਧ ਘੱਟ ਰਹੀ ਹੈ ਜੀ ਹੁਣ, ਬੈੜੀ ਨੇ ਤਿੰਨ ਚਾਰ ਕਿੱਲੋ ਦੁੱਧ ਘਟਾ ਰੱਖਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਰਹੀ ਹੈ। ਤੇ ਕੁਛ ਇਹਨੂੰ ਤਿੰਨ ਮਹੀਨਿਆਂ ਤੋਂ ਚਾਰ ਮਹੀਨੇ ਹੋ ਗਏ ਸੂਈ ਨੂੰ, ਤੇ ਇੱਕ ਮਹੀਨੇ ਦੀ ਹੋਊਗੀ ਇਹ ਗੱਭ, ਬਾਕੀ ਪਤਾ ਲੱਗ ਜੂ, ਦੋ ਮਹੀਨੇ ਤੋਂ ਪਾਸ ਕਰਾ ਲਾਂਗੇ ਆਪਾਂ। ਬੈੜੀ ਦਾ ਦੋ ਸਵਾ ਦੋ ਮਹੀਨੇ ਤੋਂ ਪਤਾ ਲੱਗ ਜਾਂਦਾ, ਤੇ ਫਿਰ ਪਤਾ ਲੱਗ ਜੂ ਵੀ ਹੈਗੀ ਹੈ ਕਿ ਹੈ ਨਹੀਂ। ਸਾਨੂੰ ਐਂ ਲੱਗਦਾ ਵੀ ਰਹਿ ਹੀ ਗਈ ਹੁਣ ਜਿਹੜਾ ਦੁੱਧ ਇਹਨੇ ਘਟਾਇਆ ਹੈਗਾ। ਚਲੋ ਜੀ ਚੱਲਣ ਲੱਗ ਰਿਹਾ ਅਠਾਰਾਂ ਉੱਨੀ ਲੀਟਰ ਤੇ। ਇੰਨਾ ਵੀ ਗਰਮੀ ਬਹੁਤ, ਇਹਦੇ ਵੀ ਕੋਈ ਸਰ ਦੀ ਗੱਲ ਨਹੀਂ ਜੇ ਆਪਾਂ ਕਹੀਏ ਵੀ ਦੁੱਧ ਘੱਟ ਗਈ। ਇਹ ਜ਼ਿਆਦਾ ਫੀਡ ਆਪਾਂ ਨਹੀਂ ਪਾਉਂਦੇ ਗੇ ਇਹਨੂੰ, ਕਿਉਂਕਿ ਐ ਨਹੀਂ ਗੇ ਮਣਮੱਤੀ ਫੀਡ ਦੇਖ ਕੇ ਆਪਾਂ ਇਹਨੂੰ ਖਰਾਬ ਕਰ ਲਈਏ ਹਨਾ। ਫੀਡ ਸਾਡੀ ਬੰਨਵੀਂ ਹੈ, ਕਹਿ ਦਿੰਦੇ ਨੇ ਅੱਧ ਦੀ ਫੀਡ ਪਾ ਦਿਓ ਦੁੱਧ ਤੋਂ, ਇੰਨੀ ਫੀਡ ਕਿੱਥੋਂ ਲੋਟ ਆਉਂਦੀ ਇੰਨੀ ਗਰਮੀ 'ਚ ਹਨਾ। ਦੁੱਧ ਕੱਢਣ ਦੇ ਮਾਰੇ ਆਪਾਂ ਬੈੜੀ ਖਰਾਬ ਕਰ ਲਈਏ, ਨਾਲੇ ਫੀਡ ਆਪਾਂ ਇਹਨੂੰ ਹਿਸਾਬ ਸਿਰ ਦੀ ਓ ਪਾਉਂਦੇ ਹਾਂ।
ਤੇ ਇੱਕ ਕਮੈਂਟ ਹੋਰ ਆਇਆ ਸੀ ਜੇ, ਕਹਿੰਦੇ ਤੁਸੀਂ ਝੋਟੀ ਹਨਾ ਨੂੰ ਵੀ ਕਿਵੇਂ ਆਹ ਕਣਕ ਪਾਉਂਦੇ ਹੋਗੇ, ਵੀ ਸਾਨੂੰ ਜ਼ਰੂਰ ਦੱਸਿਓ। ਅਸੀਂ ਜੀ ਅੱਧੀ ਕਿਲੋ ਕਣਕ ਲੈ ਲੈਂਦੇ ਹਾਂ ਸ਼ਾਮ ਨੂੰ, ਸਵੇਰੇ ਉਹਨੂੰ ਭਿਉਂ ਦਿੰਦੇ ਹਾਂ ਤੇ ਸ਼ਾਮ ਨੂੰ ਸੂਤੀ ਕੱਪੜੇ 'ਚ ਪਾ ਕੇ ਤੇ ਫਿਰ ਕਣਕ 'ਚ ਦੱਬ ਦਿੰਦੇ ਹੈਗੇ, ਆ ਸੌਰੀ ਸੌਰੀ ਤੂੜੀ 'ਚ ਦੱਬ ਦਿੰਦੇ ਆ। ਤੇ ਉਹ ਸਵੇਰੇ ਫਿਰ ਅਸੀਂ ਉੱਠ ਕੇ ਇਹਨਾਂ ਨੂੰ ਨੀਰਾ ਪਾ ਪਾ ਦਿੰਦੇ ਹਾਂ ਟੋਕਰਾ ਉੱਪਰ ਇਹਦੇ, ਉਹ ਕਣਕ ਡੇਗ ਦਿੰਦੇ ਹੈਗੇ, ਉਹ ਖਾ ਲੈਂਦੀ ਹੈ ਵਧੀਆ ਇਹ। ਵੀ ਸਵੇਰੇ ਖਾਲੀ ਪੇਟ ਹੀ ਖਵਾ ਦਈਏ, ਅੱਠ ਦਿਨ ਕਣਕ ਖਵਾ ਦਈਏ, ਵੀ ਅੱਠ ਦਿਨ ਤੁਸੀਂ ਜੇ ਵੀ ਬੱਚੇਦਾਨੀ ਕਮਜ਼ੋਰੀ ਝੋਟੀ, ਅੱਠ ਦਿਨ ਤੁਸੀਂ ਛੋਲੇ ਵੀ ਪਾ ਸਕਦੇ ਹੋ, ਵੀ ਵਧੀਆ ਨਾਲ ਜਾਨ ਜੀ ਆ ਜਾਂਦੀ ਹੈ ਤੇ ਨਾਲੇ ਆਪਣਾ ਪਸ਼ੂ 'ਚ ਆਪਣੇ ਪਸ਼ੂ 'ਚ ਜਾਨ ਆਉਂਦੀ ਹੈ ਜੀ, ਵਧੀਆ ਬਣ ਜਾਂਦਾ ਪਸ਼ੂ। ਜੇ ਨਹੀਂ ਨਮੀ ਵੀ ਨਹੀਂ ਹੁੰਦੀ ਨਾ ਕਈ ਵਾਰ, ਵੀ ਹੀਟ 'ਚ ਨਹੀਂ ਆਉਂਦੀ ਝੋਟੀ, ਤਾਂ ਵੀ ਆਪਾਂ ਇਹਨੂੰ ਕਣਕ ਭਿਉਂ ਕੇ ਐਂ ਪਾ ਸਕਦੇ ਹੈਗੇ। ਤੇ ਇਹ ਅਸੀਂ ਪਹਿਲਾਂ ਵੀ ਪਰਤਿਆਇਆ ਹੋਇਆ ਹੈ ਬਹੁਤ ਟਾਈਮ ਪਹਿਲਾਂ, ਪੰਜ ਛੇ ਸਾਲ ਪਹਿਲਾਂ ਸਾਡੀ ਝੋਟੀ ਐ ਨਾ ਹੀਟ 'ਚ ਨਹੀਂ ਆਉਂਦੀ ਸੀਗੀ, ਵੀ ਮਾੜੀ ਮੋਟੇ ਤਾਰਾਂ ਦਿਆ ਕਰਦੀ, ਖੁੱਲ੍ਹ ਕੇ ਤਾਰਾਂ ਨਹੀਂ ਦਿੰਦੀ। ਤੇ ਇਹਦੇ ਨਾਲ ਖੁੱਲ੍ਹ ਕੇ ਤਾਰਾਂ ਦੇਣ ਲੱਗ ਗਈ ਸੀ, ਆਪਾਂ ਕਣਕ ਭਿਉਂ ਕੇ ਪਾਇਆ ਕਰਦੇ ਤੇ ਖੁੱਲ੍ਹ ਕੇ ਹੀਟ 'ਚ ਆ ਗਈ ਸੀਗੀ ਤੇ ਰਹਿ ਵੀ ਗਈ ਸੀ ਫਿਰ। ਤੇ ਆਪਾਂ ਬੈੜੀ ਦੀ ਧਾਰ ਕੱਢਣ ਲੱਗ ਰਿਹਾ। ਬੈੜੀ ਸਾਡੀ ਜਮੀ ਲਿੱਸੀ ਹੋ ਗਈ ਜੀ, ਪਤਾ ਨਹੀਂ ਕੀ ਹੋ ਗਿਆ ਬੈੜੀ ਨੂੰ, ਇੰਨੀ ਗਰਮੀ ਮੰਨਦੀ ਹੈ ਇਹ ਤੇ ਜਮੀ ਕਮਜ਼ੋਰੀ ਹੋ ਗਈ ਬੈੜੀ, ਨਾਲੇ ਖੁਰਾਕ ਵਧਾ ਰੱਖੀ ਹੈ ਇਹਦੀ, ਤਾਂ ਵੀ ਇਹ ਬਹੁਤ ਕਮਜ਼ੋਰੀ ਹੋ ਗਈ। ਇੱਕ ਬਸ ਇਹਨੂੰ ਘੂਰਨ ਦੀ ਆਦਤ ਨਹੀਂ ਜਾਂਦੀ, ਊਂ ਤਾਂ ਬੈੜੀ ਠੀਕ ਹੈ, ਕੁਛ ਨਹੀਂ ਕਹਿੰਦੀ, ਬਸ ਥੋੜ੍ਹਾ ਜਿਹਾ ਇਹਨੂੰ ਘੂਰਨ ਦੀ ਆਦਤ ਹੈ। ਤੇ ਆਪਣਾ ਬੂਰਾ ਕੱਟਾ ਵੀ ਆਪਾਂ ਕਿਹਾ ਵੀ ਵੇਚ ਦੋ ਹਨਾ, ਜਦੋਂ ਆਪਾਂ ਰੱਖਣਾ ਹੀ ਨਹੀਂਗਾ ਵੀ ਇਹ ਤੋਂ ਕੀ ਕਰਾਉਣਾ ਹੁਣ। ਉਹਨੂੰ ਦੇਖਦੇ ਹਾਂ ਜੇ ਵਿਕੂਗਾ ਕਵਾਂਗੇ ਕਿਸੇ ਨੂੰ ਵੀ ਭਾਈ ਵੇਚ ਦਾਂਗੇ, ਆਪਾਂ ਕਿਹੜਾ ਪਾਲਣਾ ਹੁਣ ਅੱਗੇ ਇਹ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.